ਗੁਰਦੁਆਰਾ ਸਾਹਿਬ ਦੀ ਜੀ ਜਿਹੜੀ ਕੰਧ ਸੀ, ਇਹ ਚਾਰ ਦੀਵਾਰੀ ਹੈ। ਚਾਰ ਦੀਵਾਰੀ ਤੋਂ ਚਾਰ ਇੱਧਰਲੇ ਪਾਸੇ ਵੀ ਕੰਧ ਉਹਦੇ ਨਾਲ ਤੋਂ ਵੀ ਕੱਢੀ ਹੋਈ ਹੈ, ਇੱਧਰ ਵੀ ਹੈ। ਜਿਹੜੀ ਇਹ ਕੰਧ ਕੱਢੀ ਹੋਈ ਸੀ, ਇਹ ਹਨੇਰੀ ਆਈ ਤੜਕੇ 4 ਕੁ ਵਜੇ ਦੇ ਨਾਲ। ਹਨੇਰੀ ਨੇ ਇੰਨਾ ਜ਼ੋਰ ਨਾਲ ਆਈ ਹਨੇਰੀ, ਹਵਾ ਦੀ ਗੰਢ, ਮਤਲਬ ਕਿ ਉੱਧਰੋਂ ਟ੍ਰੇਨ ਲੰਘੀ ਸੀ ਚਾਰ ਵਾਲੀ ਅਤੇ ਉੱਧਰੋਂ ਹਨੇਰੀ ਆਈ ਅਤੇ ਕੰਧ ਦਾੜ ਦੇਣੇ ਜਾ ਡਿੱਗੀ। ਅਤੇ ਇੰਨੀ ਕੁ ਬਚਤ ਰਹਿ ਗਈ ਵੀ ਇਹ ਇੱਧਰਲੇ ਪਾਸੇ ਡਿੱਗ ਗਈ, ਜੇ ਕਿਤੇ ਅੰਦਰਲੇ ਪਾਸੇ ਡਿੱਗੀ, ਅਸੀਂ ਅੰਦਰਲੇ ਪਾਸੇ ਅਸੀਂ ਇਸ਼ਨਾਨ ਕਰੀ ਜਾਂਦੇ ਸੀ ਉਸ ਟਾਈਮ 'ਤੇ। ਅਤੇ ਕੰਧ ਦੇ ਨਾਲ ਟੂਟੀਆਂ ਲੱਗੀਆਂ ਹੋਈਆਂ ਸੀ ਵੀ ਉੱਥੇ ਇਸ਼ਨਾਨ ਕਰਨ ਵਾਸਤੇ ਬਣਾਇਆ ਹੋਇਆ ਇਸ਼ਨਾਨ ਘਰ ਸਾਡਾ। ਕਿਉਂਕਿ ਉਹ ਹਜੇ ਥੋੜ੍ਹਾ ਜਿਹਾ ਗੁਰੂ ਘਰ ਦਾ ਆਮਦਨ ਉਮਦਨ ਹੈ ਨਹੀਂ ਗੀ ਇੱਥੇ, ਇਸ ਕਰਕੇ ਔਖਾ ਤਾਂ ਹੈਗਾ ਗਾ। ਅਤੇ ਪਰ ਜਿਹੜੀ ਇਹ ਕੰਧ ਡਿੱਗੀ ਹੈ, ਇਹਦੇ ਵਾਸਤੇ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਇਹ ਗੁਰਦੁਆਰਾ ਗਿੱਲ ਫਾਟਕਾਂ 'ਤੇ ਆ, ਇਹਨੂੰ ਬਹੁਤ ਸਾਲ ਹੋ ਗਏ ਬਣੇ ਨੂੰ। ਅਤੇ ਸਾਡੀ ਹੁਣ ਦਾਸ ਦੀ ਡਿਊਟੀ ਲੱਗੀ ਨੂੰ ਚੌਥਾ ਕੁ ਸਾਲ ਹੈ ਮੇਰਾ ਖਿਆਲ ਹੈ। ਅਤੇ ਇੱਕ ਤਾਂ ਇਹਦਾ ਅਸੀਂ ਦਰਬਾਰ ਸਾਹਿਬ ਵੱਡਾ ਕੀਤਾ ਅਤੇ ਦਰਬਾਰ ਸਾਹਿਬ ਦੇ ਵਿੱਚ ਇੱਕ AC ਲਾਇਆ ਵੱਡਾ ਲਿਆ ਕੇ 40,000 ਦਾ। ਅਤੇ ਬਾਕੀ ਜਿਹੜਾ ਹੋਰ ਕਈ ਕੰਮ ਜਿਹੜੇ ਸੀਗੇ ਸਾਥੋਂ ਅਸੀਂ ਕਰੀ ਜਾਂਦੇ ਹਾਂ। ਭਾਂਡੇ ਭੂੰਡੇ ਇੱਥੇ ਬਹੁਤਾ ਕੁਛ ਹੈ ਹੀ ਨਹੀਂ ਸੀ। ਜਿਹੜਾ ਕੁਛ ਅਸੀਂ ਆ ਕੇ ਦੇਖਿਆ ਇੱਥੇ ਬਹੁਤ ਹਾਲਾਤ ਨਾਜ਼ੁਕ ਸੀਗੇ। ਉਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸੰਗਤਾਂ ਨੂੰ, ਇਹ ਗੁਰਦੁਆਰਾ ਸਾਹਿਬ ਹੈ, ਇਹ ਇੱਥੇ ਬਸਤੀ ਹੈ ਜਿਹੜੀ ਥੋੜ੍ਹੀ ਜਿਹੀ ਗਰੀਬਾਂ ਦੀ ਬਸਤੀ ਹੈ। ਗਰੀਬਾਂ ਦੀ ਬਸਤੀ ਹੋਣ ਕਰਕੇ ਜਿਹੜਾ ਲੋਕਾਂ ਦਾ ਆਉਣਾ ਜਾਣਾ ਵੀ ਘੱਟ ਹੀ ਹੈ। ਇਸ ਕਰਕੇ ਕਿ ਆਪ ਗਰੀਬ ਆਉਂਦੇ ਆ ਖੇਤਾਂ ਬੰਨੇ ਜੋ ਥੱਕੇ ਬੰਨੇ ਆਉਂਦੇ ਆ ਕੰਮ ਧੰਦੇ ਤੋਂ, ਵੇਲੇ ਕੁਵੇਲੇ ਆਪਦੇ ਘਰ ਪੈਂਦੇ ਆ, ਪਾ ਕੇ ਤੜਕੇ ਨੂੰ ਵਗ ਜਾਂਦੇ ਆ। ਕੋਈ ਦੋ ਚਾਰ ਲੋਕ ਆਉਂਦੇ ਆ, ਜਿਹੜੇ ਬੀਬੀਆਂ ਆਉਂਦੀਆਂ ਕੁਛ ਦੋ ਤੱਕ, ਦੋ ਤਿੰਨ ਚਾਰ, ਅਤੇ ਸੰਗਤ ਥੋੜ੍ਹੀ ਬਹੁਤੀ ਆਉਂਦੀ ਹੈ, ਜ਼ਿਆਦਾ ਇੱਥੇ ਆਮਦਨ ਨਹੀਂ ਹੈਗੀ। ਇਸ ਕਰਕੇ ਵੀ ਜਿੰਨੇ ਵੀ ਇਸ ਰਾਮਪੁਰੇ ਦੀ ਸੰਗਤ ਹੈ ਜਾਂ ਇੱਥੇ ਵੀ ਆਉਂਦੀ ਹੈ ਦੂਰੋਂ ਨੇੜਿਓਂ ਸੰਗਤ, ਨਮਸਕਾਰ ਕਰਦੀ ਹੈ। ਇੱਥੇ ਇਹਦਾ ਇਤਿਹਾਸ ਹੈ, ਇਹਦਾ ਗੁਰਦੁਆਰੇ ਦਾ ਇਤਿਹਾਸੀ ਚੀਜ਼ ਹੈ ਇਹ। ਇੱਥੇ ਗਿੱਲਾਂ ਵਾਲੀ ਢਾਬ ਤੋਂ ਪ੍ਰਸ਼ਾਦਾ ਤਿਆਰ ਹੁੰਦਾ ਸੀ ਅਤੇ ਮਹਾਰਾਜ ਜੰਗ ਚੱਲਦਾ ਛੇਵੇਂ ਪਾਤਸ਼ਾਹ ਦਾ, ਉਦੋਂ ਇਹ ਡੰਡੀ ਹੈ ਸਿੱਧੀ, ਇੱਥੋਂ ਡੰਡੀ ਇੱਦਾਂ ਜਾਂਦੀ ਹੈ ਇੱਧਰ ਦੀ ਸਿੱਧੀ। ਉਦੋਂ ਆਹ ਜਿਹੜੇ ਜਗ੍ਹਾ ਹੈ ਜਾਂ ਹਾਂ ਲਾਈਨਾਂ ਨੇਗੀਆਂ ਟ੍ਰੇਨ ਦੀਆਂ, ਇਹ ਹੈ ਨਹੀਂ ਸੀਗੀਆਂ ਉਦੋਂ, ਮਤਲਬ ਕਿ ਆਮ ਕਾਤ ਜਗ੍ਹਾ ਸੀ। ਕਾਤ ਜਗ੍ਹਾ ਕਰਕੇ ਇੱਥੋਂ ਦੀ ਪੱਗ ਡੰਡੀ ਸੀ। ਇੱਥੇ ਇਤਿਹਾਸ ਦੇ ਮੁਤਾਬਕ ਵੱਡੇ ਬਾਬਾ ਜੀ ਦੱਸਦੇ ਨੇ ਕਿ ਇੱਥੇ ਭਾਈ ਜਿਹੜਾ ਸੱਪ ਸੀਗਾ ਲਾਂਗਰੀ ਨੂੰ ਰੋਕਿਆ ਸੀ ਉਸਨੇ ਪ੍ਰਗਟ ਹੋ ਕੇ, ਅਤੇ ਗੁਰੂ ਕਾ ਘੋੜਾ ਸ਼ਹੀਦ ਹੋ ਗਿਆ ਸੀ। ਸ਼ਹੀਦ ਹੋਣ ਦੇ ਕਾਰਨ ਗੁਰੂ ਨੇ ਕਿਤੇ ਬਚਨ ਕੀਤਾ, ਰੋਟੀ ਵੇਲਾ ਹੋ ਗਿਆ, ਵੀ ਜੇ ਲਾਂਗਰੀ ਆ ਗਿਆ ਤਾਂ ਇੱਥੇ ਜੰਗ ਸਮਾਪਤ ਕਰਨਾ ਪਊ। ਉਹਨਾਂ ਆਖਿਆ ਵੀ ਜੰਗ ਨੂੰ ਆਪਾਂ ਸਮਾਪਤ ਉਦੋਂ ਕਰਾਂਗੇ ਕਿ ਸਾਡਾ ਜਿਹੜਾ ਸਾਡੇ ਉੱਤੇ ਤੀਰ ਮਾਰਿਆ, ਸਾਡਾ ਘੋੜਾ ਸ਼ਹੀਦ ਹੋ ਗਿਆ। ਇਸ ਕਰਕੇ ਗੁਰੂ ਸਾਹਿਬ ਨੇ ਆਖਿਆ, ਲਾਂਗਰੀ ਜੀ ਜਿੱਥੇ ਵੀ ਆਉਂਦੇ ਉੱਥੇ ਹੀ ਰੁਕ ਜਾਓ। ਲਾਂਗਰੀ, ਇਹ ਬਾਬਾ ਜੀ ਦੱਸਦੇ ਨੇ, ਇਸ ਜਗ੍ਹਾ ਦੇ ਉੱਤੇ ਰੁਕ ਗਏ ਸਨ। ਇਹ ਜਗ੍ਹਾ ਉਹ ਹੈ, ਇੱਥੇ ਬਿਮਾਰੀਆਂ ਠਮਾਰੀਆਂ ਦਾ ਵੀ ਅਕਾਲ ਪੁਰਖ ਵੱਲੋਂ ਬਚਨ ਹੋਇਆ ਹੋਇਆ ਛੁਟਕਾਰਾ ਹੁੰਦਾ। ਜਿਵੇਂ ਕੋਈ ਟਾਈਫਾਇਡ ਵਾਲੇ ਬਹੁਤ ਸਾਰੇ ਲੋਕ ਆਉਂਦੇ ਨੇ, ਇਸ ਕਰਕੇ ਬਿਮਾਰੀਆਂ ਵਾਲੇ ਲੋਕ ਜਦੋਂ ਆਉਂਦੇ ਨੇ ਉਹਨਾਂ ਨੂੰ ਆਰਾਮ ਆਉਂਦਾ। ਇੱਥੇ ਹੈ ਮਹਾਰਾਜ ਦੀ ਕੋਈ ਬਚਨ ਹੋਏ ਹੋਏ ਨੇ ਛੇਵੇਂ ਪਾਤਸ਼ਾਹ ਦੇ। ਇਹ ਲਾਂਗਰੀ ਨੂੰ ਬਚਨ ਕੀਤੇ ਆ ਕਿ ਲਾਂਗਰੀ ਸਾਹਿਬ, ਜਿੱਥੇ ਤੁਸੀਂ ਖੜ੍ਹੇ ਹੋ ਪ੍ਰਸ਼ਾਦਾ ਲੈ ਕੇ, ਉੱਥੇ ਸੱਪ ਦੇ ਕੱਟਣ ਨਾਲ ਕਿਸੇ ਦੀ ਮੌਤ ਨਹੀਂ ਹੋਊ। ਸੱਪ ਨੇ ਤੁਹਾਨੂੰ ਚਾਹੇ ਘੇਰਿਆ ਹੀ ਸੀ, ਪਰ ਸੱਪ ਦੇ ਨਾਲ ਕਿਸੇ ਦੀ ਮੌਤ ਨਹੀਂ ਹੋਊ, ਜ਼ਹਿਰ ਨਹੀਂ ਚੜੂ। ਤੇ ਇਹ ਜੂਹ ਦੇ ਵਿੱਚ ਵੀ ਤੇ ਮਹਾਰਾਜ ਨੇ ਕਿਹਾ ਸੀ ਕਿ ਦੁੱਖਾਂ ਦਾ ਨਾਸ ਹੋਇਆ ਕਰੂ, ਸਮਾਂ ਪੈ ਕੇ ਇਸ ਜਗ੍ਹਾ ਦੀ ਪ੍ਰਗਟ ਹੋ ਜੂਗੀ, ਇੱਥੇ ਲੋਕਾਂ ਦੀਆਂ ਆਈਆਂ ਸੰਗਤਾਂ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਹੋਇਆ ਕਰਨ। ਸੋ ਹੁੰਦੀਆਂ ਵੀ ਨੇ। ਜਿਹੜੀ ਕੋਈ ਸੰਗਤ ਸਰਧਾ ਨਾਲ ਆਉਂਦੀ ਹੈ ਤੇ ਜਿਵੇਂ ਜਿਵੇਂ ਇੱਥੇ ਹਜੇ ਕੋਈ ਜ਼ਿਆਦੇ ਮਸ਼ਹੂਰ ਨਹੀਂ ਹੈਗੀ ਜਗ੍ਹਾ, ਇਸ ਕਰਕੇ ਥੋੜ੍ਹੀ ਬਹੁਤੀ ਲੋਕ ਜਿੰਨਾ ਕੁ ਪਤਾ ਸੰਗਤ ਨੂੰ, ਉਹਨਾਂ ਨੂੰ ਸਾਰਿਆਂ ਨੂੰ ਇਹ ਇੱਥੇ ਆਉਂਦੇ ਆ, ਸਭ ਸਰਧਾ ਦੇ ਨਾਲ ਆਉਂਦੇ ਆ। ਬਹੁਤ ਲੋਕ ਬਿਮਾਰੀ ਦੇ ਭਰੇ ਹੋਏ ਆਉਂਦੇ ਆ, ਮਾਤਾ ਦਾ ਜਿਹਨੂੰ ਮਾਤਾ ਦਾ ਪ੍ਰਭਾਵ ਕਹਿ ਦਿੰਦੇ ਆ, ਉਹ ਬੜੇ ਫੁੰਸੀਆਂ ਦੇ ਨਾਲ ਭਰੇ ਹੁੰਦੇ ਆ। ਜਦੋਂ ਆਉਂਦੇ ਆ ਇੱਥੇ, ਇੱਥੋਂ ਪੰਜ ਡੰਗ ਅਰਦਾਸ ਬੇਨਤੀ ਕਰਾ ਕੇ ਲਿਜਾਂਦੇ ਨੇ ਤੇ ਉਹਨਾਂ ਨੂੰ ਆਰਾਮ ਆ ਜਾਂਦਾ। ਇੱਥੇ ਸ਼ਰਧਾ ਜਿਹੜੀ ਉਹ ਹੈਗੀ ਆ ਪ੍ਰਸ਼ਾਦ ਦੀ, ਇੱਥੇ ਪ੍ਰਸ਼ਾਦ ਹੀ ਚੜ੍ਹਦਾ। ਕੋਈ ਕਿਸੇ ਤੋਂ ਮਾਇਆ ਨਹੀਂ ਮੰਗੀ ਜਾਂਦੀ ਇੱਥੇ, ਕੋਈ ਕਿਸੇ ਦੇ ਨਾਲ ਕੋਈ ਮੰਗ ਕੇ ਕੁਛ ਲਿਆ ਨਹੀਂ ਜਾਂਦਾ। ਇਸ ਕਰਕੇ ਕਿ ਇੱਥੇ ਆਮਦਨ ਦੀ ਬਹੁਤ ਕਮੀ ਹੈ। ਇਸ ਕਰਕੇ ਸੰਗਤ ਨੂੰ ਜੋ ਪ੍ਰਸ਼ਾਦਾ ਪਾਣੀ ਵਾਸਤੇ, ਹੋਰ ਵੀ ਲੰਗਰ ਚਲਾਉਣ ਵਾਸਤੇ ਵੀ ਇੱਥੇ ਕਮੀ ਹੈ ਕਾਸ ਦੀ, ਕਿਉਂਕਿ ਉਗਰਾਹੀ ਅਸੀਂ ਕਰਦੇ ਨਹੀਂ, ਉਗਰਾਹੀ ਅਸੀਂ ਐ ਨਹੀਂ ਕਰਦੇ। ਅੱਜ ਕੱਲ੍ਹ ਜੋ ਮੰਗਤੇ ਨੇ ਬਹੁਤ ਫਿਰਦੇ ਨੇ, ਮੰਗਣ ਵਾਲੇ ਜਿਹੜੇ ਹੈਗੇ ਨੇ ਉਹ ਜਿਹੜੇ ਥਾਵਾਂ ਦੇ ਉੱਤੇ ਚੀਜ਼ ਮੰਗ ਕੇ ਲਾਉਣੀ ਹੈ, ਸਰਧਾ ਲਾਉਣੀ ਹੈ, ਉਹ ਉੱਥੋਂ ਵੀ ਅਸੀਂ ਇਸ ਗੱਲ ਕੇ ਕੰਨੀ ਕਤਰਾਉਂਦੇ ਹਾਂ ਕਿ ਉਹ ਆਪਾਂ ਨੂੰ ਵੀ ਲੋਕ ਉੱਦਾਂ ਦੀ ਸਮਝਣਗੇ। ਅਸੀਂ ਕਹਿੰਦੇ ਹਾਂ ਵੀ ਆਪਦੇ ਆਪ ਹੀ ਸਰਧਾ ਦੇ ਨਾਲ ਗਿੱਲ ਪਿੰਡ ਦੇ ਜਿੰਨੇ ਵੀ ਇਹ ਜੂਹ ਦੇ ਰਹਿਣ ਵਾਲੇ ਆ, ਰਾਮਪੁਰਾ ਦੇ ਸ਼ਹਿਰ ਦੇ ਜਾਂ ਆਲੇ ਦੁਆਲੇ ਪਿੰਡਾਂ ਦੇ ਲੋਕ ਇੱਥੇ ਆਉਂਦੇ ਨੇ, ਇਕੱਲੇ ਇਕੱਲੇ ਕਰਕੇ, ਕਹਿਰੇ ਕਹਿਰੇ, ਦੋ ਦੋ ਚਾਰ ਚਾਰ ਕਰਕੇ ਰੋਜ਼ ਆਉਂਦੇ ਆ ਲੋਕ। ਬਿਮਾਰੀਆਂ ਠਮਾਰੀਆਂ ਦਾ ਆਪਦਾ ਇੱਥੇ ਅਰਦਾਸ ਕਰਕੇ ਜਾਂਦੇ ਆ ਤੇ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਆ ਤੇ ਬਿਮਾਰੀ ਠਮਾਰੀ ਤੋਂ ਠੀਕ ਹੁੰਦਾ। ਇਹ ਦੀਵਾਰ ਜੋ ਡਿੱਗ ਪਈ ਕੰਧ, ਇਹਦੇ ਨਾਲ ਦੀ ਇੱਥੇ ਇੱਕ ਲੰਗਰ ਬਣਾਉਣਾ, ਲੰਗਰ ਹਾਲ। ਲੰਗਰ ਹਾਲ ਬਣੇ ਤਾਂ ਲੰਗਰ ਹਾਲ ਬਣ ਜੇ, ਉਹ ਪਰਲੀ ਕੰਧ ਤਿੱਕਰ ਆ ਵਿਚਾਲਿਓਂ ਸਾਰਾ ਕੁਝ ਚੱਕ ਕੇ ਲੰਗਰ ਹਾਲ ਬਣ ਜੇ, ਤਾਂ ਕਿ ਇੱਥੇ ਗੁਰੂ ਕਾ ਲੰਗਰ ਚੱਲੇ। ਲੰਗਰ ਹਾਲ ਵੀ ਅਸੀਂ ਸੇਠ ਟੋਡਰਮੱਲ ਦੇ ਨਾਂ ਤੇ, ਜਿਹੜਾ ਗੁਰੂ ਸਾਹਿਬ ਜੀ ਦੇ ਬੱਚਿਆਂ ਦਾ ਜਿਨ੍ਹਾਂ ਨੇ ਸੰਸਕਾਰ ਕੀਤਾ ਸੀ, ਉਹਨਾਂ ਦੇ ਨਾਂ ਤੇ ਅਸੀਂ ਇਹ ਹਾਲ, ਲੰਗਰ ਹਾਲ ਬਣਾਉਣਾ ਚਾਹੁੰਦੇ ਹਾਂ, ਟੋਡਰਮੱਲ ਸੇਠ ਦੇ ਨਾਂ ਤੇ, ਕਿਉਂਕਿ ਇੱਥੇ ਮਹਾਜਨ ਲੋਕ ਜ਼ਿਆਦਾ ਆਉਂਦੇ ਨੇ। ਇਸ ਕਰਕੇ ਮਹਾਜਨ ਲੋਕ ਨੇ ਜਿਹੜੇ, ਉਹਨਾਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਆਪਾਂ ਲੰਗਰ ਹਾਲ ਹੈ, ਇਹਦੀ ਆਪਾਂ ਉਸਾਰੀ ਕਰਾਈਏ। ਇਹ ਨਾਲ ਕੰਧ ਹੈ ਜਿਹੜੀ, ਦੀਵਾਰ ਹੈ, ਇਹਨੂੰ ਵੀ ਆਪਾਂ ਦੁਬਾਰਾ ਕੱਢੀਏ। ਤੇ ਆਪ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਹੈ ਕਿ ਦਾਸ ਦੀ ਇਸ ਕਰਕੇ ਬੇਨਤੀ ਹੈ ਮਨਜ਼ੂਰ ਕਰਨੀ। ਸਾਰਿਆਂ ਨੇ ਰਲ ਮਿਲ ਕੇ ਆਪਾਂ ਇਸ ਨੂੰ ਸਾਰਿਆਂ ਨੇ ਇਕੱਠੇ ਕਰਕੇ। ਅਸੀਂ ਇੱਥੇ ਕਿਸੇ ਨੂੰ ਇਨਕਾਰ ਨਹੀਂ ਕਰਦੇ, ਕੋਈ ਹਿੰਦੂ ਆਵੇ, ਕੋਈ ਮੁਸਲਮਾਨ ਆਵੇ, ਕੋਈ ਸਿੱਖ ਤਾਂ ਆਉਣੇ ਹੀ ਆਉਣੇ ਆ, ਵੀ ਕੋਈ ਵੀ ਆਵੇ, ਅਸੀਂ ਕਿਸੇ ਨੂੰ ਇੱਥੇ ਇਨਕਾਰ ਨਹੀਂ ਕੀਤਾ। ਕੋਈ ਬਿਮਾਰੀਆਂ ਠਮਾਰੀਆਂ ਵਾਲੇ ਜਿਵੇਂ ਲੋਕ ਆਉਂਦੇ ਆ, ਬਹੁਤ ਫਲੇ ਹੋਏ ਲੋਕ ਆਉਂਦੇ ਆ, ਜਿਹਦਾ ਵੀ ਦੇਖਣ ਨੂੰ ਵੀ ਜੀਅ ਨਹੀਂ ਕਰਦਾ, ਇੰਨੇ ਇੰਨੇ ਮਤਲਬ ਬਿਮਾਰੀ ਨਾਲ ਭਿਆਨਕ ਹੋ ਜਾਂਦੇ ਆ। ਭਿਆਨਕ ਰੂਪ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਇੱਥੇ ਆਇਆਂ ਨੂੰ ਗਲ ਲਾਉਂਦੇ ਆ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਮੱਥਾ ਟਿਕਾਉਂਦੇ ਆ ਕਿ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕੋ, ਮਹਾਰਾਜ ਠੀਕ ਕਰੂਗਾ। ਸੋ ਇਹ ਸਾਰੀ ਗੱਲ ਹੈ ਜਿਹੜੀ ਇਹ ਪਰਮੇਸ਼ਰ ਵੱਲੋਂ ਹੈ। ਇਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਨੇ ਨੀਂਹ ਪੱਥਰ ਰੱਖਿਆ ਸੀ, ਪੰਜਵੇਂ ਤਖਤ ਨੇ ਇਹ ਰਖਾਇਆ ਸੀਗਾ। ਭਾਈ ਅਜਮੇਰ ਸਿੰਘ ਜੀ ਜਥੇਦਾਰ ਸਾਹਿਬ ਸੀਗੇ, ਨਿਹੰਗ ਸਿੰਘ ਗਿੱਲ ਪਿੰਡ ਦੇ, ਉਹਨਾਂ ਨੇ ਇਹ ਨੀਂਹ ਪੱਥਰ ਰਖਾਇਆ ਸੀ। ਸੋ ਅੱਜ ਬਹੁਤ ਸਾਲ ਹੋ ਗਏ ਪਿੱਛੇ, ਉਦੋਂ ਬਾਬਾ ਚੇਤ ਸਿੰਘ, ਬਾਬਾ ਸੰਤਾ ਸਿੰਘ ਜੀ ਹੋਰੀ ਸੀਗੇ ਦਲ ਦੇ ਮੁਖੀ, ਜਦੋਂ ਦਾ ਇਹ ਨੀਂਹ ਪੱਥਰ ਰੱਖਿਆ, ਜਦੋਂ ਇਹ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਈ ਹੈ। ਜਿੰਨੀ ਕੁ ਦਾਸ ਨੇ ਕੀਤੀ ਆ, 2 ਕੁ ਸਾਲ ਚ ਆ ਕੇ ਜਿੰਨਾ ਕੁ ਹੋਇਆ ਸਾਥੋਂ ਹੋਇਆ, ਅਸੀਂ ਕੀਤਾ, ਵੱਡਾ ਦਰਬਾਰ ਕੀਤਾ ਥੋੜ੍ਹਾ ਜਿਹਾ ਜ਼ਿਆਦੇ। ਇਸ ਕਰਕੇ ਭਾਈ ਬੇਨਤੀ ਆ ਸਾਰਿਆਂ ਨੂੰ ਕਿ ਇੱਥੇ ਆ ਕਾਰ ਸੇਵਾ ਦਾ ਜੋ ਕੰਮ ਹੈ ਉਹ ਕਰਵਾਉਣਾ ਨਾਲ ਸਾਰਿਆਂ ਨੇ ਰਲ ਮਿਲ ਕੇ, ਤੇ ਜਿੰਨੀ ਵੀ ਸ਼ਰਧਾ ਹੈ, ਸ਼ਰਧਾ ਦੇ ਨਾਲ ਇੱਥੇ ਆਪਾਂ ਲੰਗਰ ਹਾਲ ਬਣਾਈਏ, ਦਰਬਾਰ ਸਾਹਿਬ ਦੀ ਉਸਾਰੀ ਕਰਾਈਏ। ਸੋ ਗਰੀਬ ਗੁਰਬੇ ਨੂੰ ਇਸ ਗੱਲ ਦਾ ਸੁੱਖ ਹੋ ਜੇ। ਇੱਥੇ ਗਰੀਬ ਲੋਕ ਨੇ ਰਹਿੰਦੇ, ਜਿਨ੍ਹਾਂ ਨੂੰ ਕੋਈ ਭੋਗ ਪਾਉਣਾ ਹੈ ਜਾਂ ਕੋਈ ਥੋੜ੍ਹਾ ਮੋਟਾ ਵੀ ਲੜਕੀ ਦਾ ਵਿਆਹ ਹੈ, ਛੋਟਾ ਮੋਟਾ ਕੰਮ ਹੈ, ਉਹ ਪੈਲਸ ਦੇ ਵਿੱਚ ਵਿਆਹ ਤਾਂ ਨਹੀਂ ਕਰ ਸਕਦੇ, ਕਿਉਂਕਿ 2-3-3 ਲੱਖ ਰੁਪਈਆ ਲੱਗਦਾ ਪੈਲਸਾਂ ਦੇ ਵਿੱਚ। ਤੇ ਥੋੜ੍ਹੇ ਥੋੜ੍ਹੇ ਇੱਥੇ ਮਤਲਬ ਇੱਕ ਸਰਧਾ ਹੈ, ਕੋਈ ਮਾਇਆ ਨਹੀਂ ਹੋਊ ਕਿਸੇ ਦੀ ਗੱਲ ਰੱਖੀ ਜਾਊ, ਇੱਥੇ ਸਰਧਾ ਦੀ ਹੈ। ਗਰੀਬ ਗੁਰਬੇ ਦਾ ਸਮਾਂ ਦੀ ਗੁਰੂ ਘਰ ਵੱਲੋਂ ਹੈਲਪ ਹੋਇਆ ਕਰੂ। ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ ਵੀ ਇਹਨੂੰ ਗੁਰੂ ਘਰ ਨੂੰ ਵਧੀਆ ਤੌਰ ਤੇ ਚਲਾਉਣਾ ਹੈ। ਨਾਲ ਮੈਂ ਬੇਨਤੀ ਕਰਦਾ ਆਪਣੇ ਰਾਮਪੁਰੇ ਸ਼ਹਿਰ ਦੇ ਜਿੰਨੇ ਵੀ ਸੇਠ ਨੇ, ਟੋਡਰਮੱਲ ਦੇ ਨਾਂ ਤੇ ਜੋ ਹਾਲ ਲੰਗਰ ਇਹ ਬਣਾਉਣਾ ਹੈ ਤੇ ਉਹਦਾ ਜੋ ਲੰਗਰ ਹਾਲ ਦੀ ਉਸਾਰੀ ਕਰਨੀ ਹੈ। ਸੋ ਆਪ ਸਾਰਿਆਂ ਨੇ ਵੱਧ ਚੜ੍ਹ ਕੇ ਭਾਈ ਮਦਦ ਕਰਨੀ ਹੈ। ਹੋਰ ਗੁਰੂ ਨਾਨਕ ਨਾਮ ਲੇਵਾ ਸਾਰਿਆਂ ਨੂੰ ਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਪੱਤਰਕਾਰ ਤਾਂ ਕੋਈ ਆਉਂਦਾ ਨਹੀਂ, ਆਪਾਂ ਇੱਥੇ ਮਤਲਬ ਵੀ
ਬਣਾ ਦਾਂਗੇ ਕੋਈ ਨਾ, ਵੀਡੀਓ ਕਰ ਦਾਂਗੇ, ਬਣਾ ਦਾਂਗੇ ਕੋਈ ਨਾ, ਚਲਾ ਦਾਂਗੇ ਆਪਾਂ।
ਹੈਂ ਵੀ ਇਹ ਧੰਨਵਾਦ ਪੱਤਰਕਾਰਾਂ ਦਾ ਜਿਹੜਿਆਂ ਨੇ ਇਹਦਾ ਨਿਤਨੇਮ ਹੁੰਦਾ, ਇਹ ਵੀ ਆਪਾਂ ਕਰਿਆ ਨਹੀਂ ਇੱਥੇ ਰੋਜ਼ ਪੰਜ ਬਾਣੀਆਂ ਦਾ ਨਿਤਨੇਮ ਹੁੰਦਾ, ਸੁਬਾਹ ਸ਼ਾਮ ਰਹਿਰਾਸ ਦੀ ਬਾਣੀ ਹੁੰਦੀ ਹੈ, ਗੁਰੂ ਸਾਹਿਬ ਪ੍ਰਕਾਸ਼।
ਹਾਂ,
ਹਾਂ,
ਸਾਰਾ ਚੀਜ਼ ਦਿਖਾਵਾਂਗੇ ਅੰਦਰ, ਆਹ ਚੀਜ਼ ਬਣੀ ਤੇ ਇੱਥੇ ਆਹ ਬਣਿਆ ਪਿਆ। ਸਾਰਾ ਬਣਾ ਕੇ ਫੇਰ ਪਾਵਾਂਗੇ ਸਿਸਟਮ। ਇੱਥੋਂ ਹੀ ਸ਼ੁਰੂਆਤ ਕਰਾਂਗੇ ਆਪਾਂ।